ਕੋਈ ਨਹੀਂ, ਇੱਥੇ ਥੋੜੀ ਹੈਗੀ ਆ। ਚੱਲ ਚੱਲ ਤੂੰ, ਕੋਈ ਨੀ। ਉਸ ਕਹਿੰਦਾ ਫਾਦਾ ਮਾੜਾ ਮਾੜਾ ਤੇ
ਹੈਂ?
ਇਹਦੀ ਮਰਜ਼ੀ ਆ।
ਨਹੀਂ, ਕੋਈ ਨਾ, ਗੱਡੀ ਲੈ ਲਵਾਂਗੇ ਰੋਕ ਕੇ ਪਾਪਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਭ? ਉਮੀਦ ਕਰਦੇ ਹਾਂ ਕਿ ਠੀਕ ਹੋਵੋਗੇ। ਤੇ ਅੱਜ ਇੱਕ ਨਵੇਂ ਬਲੌਗ ਦੇ ਨਾਲ, ਇੱਕ ਨਵੇਂ ਦਿਨ ਦੇ ਨਾਲ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਤੇ ਦਿਲੋਂ ਸਵਾਗਤ ਆ। ਬਣੇ ਰਹੋ ਇੱਦਾਂ ਹੀ ਆਪਣੇ ਪੂਰੇ ਬਲੌਗ ਦੇ ਨਾਲ। ਅੱਜ ਕਾਫੀ ਦਿਨਾਂ ਬਾਅਦ ਮੇਰਾ ਦਿਲ ਕੀਤਾ ਬਈ ਆਪਾਂ ਅੱਜ ਆਪ ਚੱਲ ਕੇ ਜਾਣਾ ਬਾਹਰ, ਕਿਉਂਕਿ ਤੁਹਾਨੂੰ ਵੀ ਪਤਾ ਆ ਵੀ ਬਾਡੀ ਵਿੱਚ ਹੁਣ ਅੱਗੇ ਨਾਲੋਂ ਇੰਪਰੂਵਮੈਂਟ ਹੋ ਗਈ ਆ, ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਜ਼ਿਆਦਾ ਫਰਕ ਆ। ਤੇ ਹੁਣ ਆਪਾਂ ਆਪ ਟਰਾਈ ਕਰਨੀ ਆ ਵੀ ਹੌਲੀ ਹੌਲੀ ਕਿਸੇ ਤਰ੍ਹਾਂ ਵੀ ਹੈ ਨਾ ਬਾਹਰ ਵਿਹੜੇ ਵਿੱਚ ਨਿਕਲਿਆ ਜਾਵੇ। ਲੌਬੀ 'ਚ ਤਾਂ ਆਪਾਂ ਫਿਰਦੇ ਹਾਂ, ਤੁਹਾਨੂੰ ਪਤਾ ਹੈ ਰੋਜ਼, ਤੇ ਵੀ ਹੁਣ ਲੌਬੀ ਤੋਂ ਬਾਹਰ ਵੀ ਨਿਕਲਿਆ ਜਾਵੇ ਹੈ ਨਾ, ਵਿਹੜੇ ਦੇ ਵਿੱਚ ਵੀ ਥੋੜ੍ਹਾ ਮਾਹੌਲ ਚੱਲ ਵਧੀਆ ਹੋ ਜਾਂਦਾ ਆ। ਤੇ ਬਾਬਾ ਜੀ ਮਿਹਰ ਰੱਖਣ ਤੇ ਟਰਾਈ ਕਰਾਂਗੇ ਆਪਾਂ ਵੀ ਜੇ ਸਹੀ ਰਿਹਾ ਸਾਰਾ ਕੁਛ, ਵੀ ਜਾ ਹੋ ਗਿਆ। ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਵੀਡੀਓ 'ਚ ਚੰਗੀਆਂ ਲੱਗਦੀਆਂ ਹੁੰਦੀਆਂ ਜਾਂ ਕਿਸੇ ਤਰ੍ਹਾਂ ਵੀ ਆ, ਤੇ ਉਹ ਜ਼ਰੂਰ ਆਪਣੇ ਕਮੈਂਟ ਕਰਕੇ ਰਾਇ ਦਿਆ ਕਰੋ, ਦੱਸਿਆ ਕਰੋ ਬਈ ਜਿੱਥੇ ਕੋਈ ਕਮੀ ਲੱਗਦੀ ਆ ਤੁਹਾਨੂੰ ਜਾਂ ਕਿੱਦਾਂ ਵੀ ਹੈ ਨਾ, ਤੇ ਜ਼ਰੂਰ ਦੱਸਿਆ ਕਰੋ। ਬਾਕੀ ਹੁਣ 4:30, 4:45 ਦੇ ਕਰੀਬ ਟਾਈਮ ਹੋ ਗਿਆ ਆ, ਤੇ ਫਿਰ ਆਪਾਂ ਥੋੜ੍ਹੇ ਟਾਈਮ ਤੱਕ ਜਾਂਦੇ ਹਾਂ ਬਾਹਰ। ਆ ਹੁਣ ਫਰੂਟ ਖਾ ਲਈਏ, ਫਰੂਟ ਵਗੈਰਾ ਤੇ ਆਪਾਂ ਛਕ ਕੇ ਤਾਂ ਕਾਇਮ ਜਿਹਾ ਹੋ ਗਿਆ, ਐਨਰਜੀ ਉਨਰਜੀ ਲੈ ਕੇ ਤਾਂ ਫਿਰ ਆਪਾਂ ਜਾਂਦੇ ਹਾਂ ਬਾਹਰ। ਤੇ ਬਣੇ ਰਹੋ ਪੂਰੇ ਬਲੌਗ ਦੇ ਨਾਲ, ਦੇਖਦੇ ਹਾਂ ਬਈ ਜਾ ਹੋ ਜਾਵੇ ਤਾਂ ਵਧੀਆ ਆ। ਬਾਕੀ ਹੌਸਲੇ ਬੁਲੰਦ ਆ, ਬਾਬਾ ਜੀ ਦੀ ਕਿਰਪਾ ਆ ਤੇ ਉਹਨਾਂ ਦੇ ਨਾਲ ਹੀ ਆ ਸਾਰਾ ਕੁਛ। ਇਹ ਜਰਾਬ ਪਹਿਲਾਂ ਪਾਉਣੀ ਚਾਹੀਦੀ ਸੀ ਆਪਾਂ ਨੂੰ ਨਾ, ਪਹਿਲਾਂ ਪਾਉਣ ਦਾ ਚੇਤਾ ਹੀ ਭੁੱਲ ਗਿਆ। ਹੁਣ ਪਾ ਲਾ ਹੌਲੀ ਹੌਲੀ ਇੱਦਾਂ ਹੀ। ਪੈਂਦੀ ਨਹੀਂ।
ਇਹ ਸ਼ਾਰਟ ਸੀਗੀ ਤਾਂ।
ਹੈਂ?
ਇਹ ਸ਼ਾਰਟ ਸੀਗੀ।
ਨਹੀਂ, ਉਹ ਫਿਰ ਲੌਂਗ ਉਹ ਵਾਲੀਆਂ ਸਹੀ ਆ। ਪੈਰ ਨੂੰ ਫਿਰ ਨਾ ਬਿਨਾਂ ਤੋਂ ਜਰਾਬ ਤੋਂ ਗਰਮੀ ਗਰਮੀ ਆਉਂਦੀ ਆ, ਪੈਰ ਗਿੱਲਾ ਹੋ ਜਾਂਦਾ।
ਬਾਹਰ ਜਾ ਕੇ ਲਾ ਦੇ।
ਲੈ ਬਸ ਹੁਣ ਪਾ ਲੈ, ਸਹਿਜ ਨਾ ਪਾ। ਮੰਮੀ ਕਹਿੰਦੀ ਮੇਰੀ ਜਾਨ ਨਿਕਲ ਗਈ, ਤੇਰਾ ਤਾਂ ਕੁਛ ਨਹੀਂ।
ਹਾਂ, ਫਿਰ ਅਸੀਂ ਮਾੜਾ ਮਾੜਾ ਇੱਥੇ ਤੇ ਆਏ ਬਸ।
ਕੁਛ ਨਹੀਂ ਹੁੰਦਾ, ਤੂੰ ਪਾ ਲੈ, ਚੱਲ ਬੂਟ ਪਾ ਦੇ ਹੁਣ।
ਡਰ ਲੱਗਦਾ ਪਤਾ।
ਠੀਕ ਆ।
ਹਜੇ ਇੰਨਾ ਤੇਰਾ।
ਡਰ ਨਾ, ਡਰ ਨਾ ਤੂੰ, ਕੋਈ ਨਾ ਬਾਬਾ ਜੀ।
ਇਸ ਤੋਂ ਖੁੱਲ੍ਹੇ ਸ਼ੂ ਲਿਆ ਕੇ ਦੇਣੇ ਤੈਨੂੰ।
ਹੈਂ?
ਇਸ ਤੋਂ ਖੁੱਲ੍ਹੇ ਸ਼ੂ ਲਿਆ ਕੇ ਦੇਣੇ ਤੈਨੂੰ।
ਕਹਿੰਦੇ ਸਾਨੂੰ 6 ਮਹੀਨੇ ਹੋ ਗਏ।
6 ਮਹੀਨੇ ਹੁਣ ਕੀ
ਚਾਹੀਦੇ ਪੋਲੇ ਜਿਹੇ ਆ ਨਾ ਥੱਲਿਓਂ।
ਸ਼ੂ ਕਰਿਆ ਕਰੋ।
ਉਹ ਮਿਲੇ ਨਹੀਂ ਭਾਜੀ, ਗਿਆ ਤਾਂ ਸੀਗਾ ਉਦੋਂ, ਮਿਲੇ ਨਹੀਂ ਕਹਿੰਦਾ।
ਲਿਆਉਣੇ ਆ।
ਕਦੋਂ ਕਾਲਜ ਆਉਣੇ ਤੁਸੀਂ? ਤੰਗੀ ਤਾਂ ਮੈਨੂੰ ਆ ਜਿਹੜੀ ਮੈਂ ਸੌਖੀ ਹੋ ਕੇ ਪਾਉਣੀ ਆ।
ਮੈਂ ਤੇ ਤੂੰ ਪੈਂਦੀ ਨਹੀਂ ਮੈਂ ਯਾਰ। ਮੰਮੀ ਤੇਰਾ ਪੈ ਜੂਗਾ ਅੱਜ?
ਹਾਰੀ ਅੱਗੇ ਨੂੰ ਕਰ।
ਆਹ ਦੇਖ, ਦਿਖਾ, ਆਹ ਦੇਖ ਕੀ ਬਣ ਗਿਆ। ਨਹੀਂ
ਰੈਡਨੈਸ ਤੇ ਉਹਦੇ ਦੇਖ ਤਾਂ ਹੱਥਾਂ ਦੇ।
ਜ਼ੋਰ ਲੱਗ ਗਿਆ ਹੱਥਾਂ ਦਾ ਸਾਰਾ। ਇੱਥੇ ਖੁੱਬਦੇ ਆ ਨਾ ਸਕੰਜੇ ਇਹਦੇ।
ਉਹਦੇ ਵੱਲ ਚੀਰੇ ਆਏ ਆ ਹੱਥਾਂ ਤੇ, ਕਿੰਨਾ ਪ੍ਰੋਬਲਮ ਆ ਉਹਨੂੰ।
ਚੱਲ ਪਤਾ ਕਿੱਦਾਂ ਨਿਕਲ ਆਊਗਾ।
ਦੇਖ ਲਾਂਗੇ ਫਿਰ। ਆ ਦਰਵਾਜ਼ਾ ਫੜ ਲਓ।
ਨਾਲ ਰਹਿ, ਨਾਲ ਨਾਲ ਰਹਿ।
ਨਾ ਲੋੜ ਹੀ ਨਹੀਂ ਹੈਗੀ ਯਾਰ।
ਇੱਥੋਂ ਧਿਆਨ ਨਾ ਕਰਿਓ ਫੁੱਟ ਕੇ।
ਮੈਂ ਤਾਂ ਮੰਜਾ ਚੱਕ ਕੇ ਲੰਘਦੇ ਨਹੀਂ, ਦੇਖ ਲੈਂਦੇ ਆ ਵੀ ਕਿੱਦਾਂ ਹੁੰਦੀ ਆ।
ਨਹੀਂ ਨਹੀਂ, ਹੋ ਜਾਣਾ ਕੋਈ ਨੀ।
ਹੌਲੀ ਹੌਲੀ ਹੌਲੀ।
ਬਾਬਾ ਮੇਰੀ ਰੱਖੇ।
ਨਹੀਂ ਨਹੀਂ, ਕੌਣ ਇਹਦਾ ਮੈਂ ਫੜ ਲੈਣਾ ਮੂਹਰੇ, ਕੋਈ ਨਹੀਂ।
ਆ ਇੱਥੇ ਕੋਈ ਉਹ ਆ ਨਾ ਜ਼ਿਆਦਾ ਥੋੜੀ ਜਿਹੀ।
ਆ ਦੇ, ਆ ਦੇ।
ਕੀ ਆਇਆ ਆਇਆ ਤੂੰ, ਕੋਈ ਨਹੀਂ, ਆ ਹੌਲੀ ਹੌਲੀ।
ਇਹ ਸ਼ਿਕੰਜਾ ਜਿਹੜਾ ਸੀਗਾ ਨਾ।
ਬਸ ਹੌਲੀ ਹੌਲੀ, ਕੋਈ ਨਹੀਂ, ਆ ਕੋਈ ਨਹੀਂ, ਕੋਈ ਨਹੀਂ, ਖੜੇ ਜਾਣਾ ਮੂਹਰੇ।
ਨਹੀਂ ਨਹੀਂ, ਪਤਾ ਕੀ ਗੱਲ ਆ?
ਆ ਚੱਕ ਨਹੀਂ ਹੁੰਦਾ।
ਨਹੀਂ ਨਹੀਂ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਮੋਟੀ ਜ਼ੋਰ ਦੀ ਘੱਟ ਬੋਲੀ
ਗੱਲ ਪਤਾ ਕੀ ਆ? ਜਦੋਂ ਮੂੰਹ ਨੂੰ ਚੜਾਈ ਹੁੰਦੀ ਆ, ਉਹ ਥੱਲੇ ਨੂੰ ਮੂੰਹ ਨੂੰ ਜਾਂਦਾ ਮੈਂ।
ਹਾਂ, ਫੜ
ਫੇਰ
ਗੱਲ ਆ।
ਕੇ ਰੱਖੋ।
ਤੂੰ ਫੜ ਆ ਜਾ।
ਮੈਂ ਪਿੱਛੇ ਆਵਾਂ?
ਨਹੀਂ, ਮੈਂ ਤੇ ਗੱਲ ਹੈ ਕਰਦਾ ਆ।
ਕੁੜੀ ਆ, ਚੱਲ ਕੁੜੀ ਆ ਜਾ ਪਿੱਛੇ ਨੂੰ।
ਪਿੱਛੇ ਆਵਾਂ?
ਨਹੀਂ ਨਹੀਂ, ਪਿੱਛੇ ਨਹੀਂ। ਇਹ ਹੋਰ ਤਰੀਕੇ ਨਾਲ ਜਾ ਪਊਗਾ।
ਪਿੱਛੇ ਆ ਜਾ। ਮੈਂ ਕਹਿੰਦਾ ਬੈਕ ਆ ਜਾ, ਪਿੱਛੇ ਨੂੰ, ਪਿੱਛੇ ਨੂੰ ਆ ਜਾ।
ਬੈਕ ਆ ਜਾ।
ਇਹ ਵੀ ਤਾਂ ਬਾਬਾ ਬੈਗ ਉਹ ਹੋਊਗਾ ਹੀ।
ਨਹੀਂ ਨਹੀਂ, ਪਿੱਛੇ ਦਾ ਪੂਰਾ ਭਾਰ ਸੰਭਾਲ ਲੂੰਗਾ। ਬੈਕ ਆ ਜਾ ਹੁਣ, ਕੋਈ ਨੀ। ਪਿੱਛੇ ਨੂੰ ਆ ਜਾ, ਹੋਰ ਘੁੰਮ ਜਾ ਪਿੱਛੇ, ਘੁੰਮ ਜਾ ਤੂੰ ਪਿੱਛੇ।
ਬੈਗ ਆਈਏ।
ਬੈਕ ਦਾ ਇਹਨੂੰ ਜ਼ਿਆਦਾ ਪੈਰ ਪੈਣਾ ਆ।
ਨਹੀਂ ਨਹੀਂ, ਬੈਕ ਦਾ ਨਹੀਂ ਹੋਣਾ ਇੰਨਾ। ਬੈਕ ਨਾਲ ਫੜ ਲੈਣਾ ਮਗਰੋਂ, ਕੋਈ ਨਹੀਂ। ਭਾਈ ਤਾਂ ਹੌਲੀ ਹੌਲੀ ਆ ਜਾ ਤੂੰ, ਕੋਈ ਨਹੀਂ। ਪਿੱਛੇ ਨੂੰ ਪੈਰ ਮੋੜ ਜਾ, ਠੀਕ ਹੈ? ਮੈਂ ਮਗਰੋਂ ਫੜ ਲੈਣਾ ਮਗਰੋਂ ਫੜਨਾ। ਆ ਜਾ, ਸਿੱਧੀ ਗੱਲ ਆ। ਘੁੰਮ ਜਾ। ਆ ਜਾ, ਕੋਈ ਨੀ।
ਹਾਂ, ਥੋੜੀ ਕਰਕੇ ਦੇਖੀ ਮਾੜਾ ਮਾੜਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨੀ।
ਹਾਂਜੀ, ਤਾਂ ਆਪਾਂ ਨਾ ਬੈਕ ਫਿਰ ਜਾਣ ਦੀ ਟਰਾਈ ਕੀਤੀ ਵੀ ਚੱਲ ਸਿੱਧਾ ਤਾਂ ਜਾ ਨਹੀਂ ਹੋਇਆ, ਵੀ ਚੱਲ ਬੈਕ ਦੇਖ ਲੈਂਦੇ ਤੁਰ ਕੇ, ਪਰ ਬੈਕ ਵੀ ਨਹੀਂ ਜਾ ਹੋਇਆ ਕਿਉਂਕਿ ਪਿੱਛੇ ਨੂੰ ਡਿੱਗਣ ਡਿੱਗਣ ਕਰਦਾ ਹੈ ਨਾ, ਲੱਤ ਮੁੜਦੀ ਨਹੀਂ ਕਰਕੇ ਆ। ਅਤੇ ਇਹ ਆਪਣਾ ਚਾਚੇ ਦਾ ਮੁੰਡਾ ਹੀ ਆ ਅਤੇ ਸਾਹਮਣੇ ਘਰ ਆ, ਭਰਾ ਵੀ ਆ, ਦੋਸਤ ਵੀ ਕਹਿ ਲਓ, ਬਹੁਤ ਵਧੀਆ ਆ ਅਤੇ ਇਹਨੇ ਆਪਣਾ ਸਾਥ ਬੜਾ ਦਿੱਤਾ ਯਾਰ। ਧੀਰਜ ਨਾਂ ਇਹਦਾ, ਅਤੇ ਜਦੋਂ ਵੀ ਲੋੜ ਹੁੰਦੀ ਆ ਸੱਦ ਲਈਦਾ ਆ। ਅਤੇ ਹੁਣ ਦੇਖਦੇ ਹਾਂ ਵੀ ਕਿਸ ਤਰ੍ਹਾਂ ਜਾ ਹੋਊਗਾ ਬਾਹਰ, ਕਿਸ ਤਰ੍ਹਾਂ ਨਹੀਂ, ਉਹ ਚੀਜ਼ ਦੇਖਦੇ ਪਏ ਆ। ਬੜਾ ਔਖਾ ਹੋ ਰਿਹਾ ਨਾ, ਅੱਜ ਪਹਿਲੀ ਵਾਰੀ ਜਾਣਾ ਅਤੇ ਸਮਝ ਵੀ ਨਹੀਂ ਲੱਗਦੀ ਹੈਗੀ ਅਤੇ ਭਾਰ ਨਹੀਂ ਆਉਂਦਾ ਨਾ, ਲੱਤ ਗੋਡਾ ਮੁੜਦਾ ਨਹੀਂ ਕਰਕੇ ਤਾਂ ਪ੍ਰੋਬਲਮ ਪੈ ਰਹੀ ਆ। ਦੇਖਦੇ ਹਾਂ ਬਾਕੀ ਕਿੱਦਾਂ ਹੁੰਦੀ ਆ।
ਤੂੰ ਦੱਸ ਨਹੀਂ ਮੈਂ ਮੂਹਰੇ ਜਾਂਦਾ, ਪਿੱਛੇ ਆ ਜਾਣਾ।
ਹੈਂ?
ਮੂਹਰੇ ਨੂੰ ਜ਼ਿਆਦਾ ਲੱਗਦੀ।
ਇਹ ਆ ਮੰਮੀ ਸ਼ਿਕੰਜਾ ਮੋਰੇ ਉਲਟ ਜਾਣਾ।
ਮੂਹਰੇ ਸਕੰਜਾ ਤੀ ਸਾਈ ਫੜੋ, ਆ ਕੇ ਮੈਂ ਮਗਰੋਂ ਆਉਣਾ। ਮੈਂ ਆਉਣਾ ਹੌਲੀ ਹੌਲੀ।
ਮੈਂ ਤਾਂ ਇਹਨੂੰ ਮੁੰਡੇ ਨੂੰ ਕਿਹਾ ਸੀ, ਰਿਸਕੀ ਜਿਹਾ ਕੰਮ ਆ।
ਨਹੀਂ, ਇਹ ਜ਼ਿਆਦਾ ਉਹ ਆ ਚੜਾਈ ਤੁਹਾਡੀ।
ਨਮਾਨ ਆ ਜਿਆਦਾ, ਰੋਕਣੀ ਪੈਂਦੀ ਹੈ।
ਚੱਲ ਕੋਈ ਨਹੀਂ, ਕੋਈ ਨਹੀਂ, ਚੱਲ ਚੱਲ, ਕੋਈ ਨਹੀਂ, ਕੋਈ ਨੀ, ਚੱਲ।
ਤੂੰ ਪਿੱਛੇ ਨੂੰ ਰੱਖੀ ਤਾਂ। ਹਾਂ ਬਸ, ਹਾਂ ਬਸ ਇੱਦਾਂ ਸਹੀ ਆ।
ਆ ਹੋ ਜਾਣਾ, ਕੋਈ ਨਹੀਂ, ਇੱਥੇ ਥੋੜੀ ਜਿਹੀ ਹੈਗੀ ਆ।
ਚੱਕ ਮੂੰਹ ਨੂੰ ਰੱਖ।
ਚੱਲ ਚੱਲ ਤੂੰ, ਕੋਈ ਨਹੀਂ। ਉਹ ਸਕੰਜਾ ਫਸਦਾ ਮਾੜਾ ਮਾੜਾ ਤੇ ਚੀਚੀ ਵੱਜਦੀ ਨਹੀਂ।
ਬਸ ਸਹੀ ਹੈ, ਤਾਂ ਪਿੱਛੇ ਨੂੰ ਰੱਖ ਮੈਨੂੰ ਮਾੜਾ ਜਿਹਾ।
ਕੋਈ ਨਹੀਂ, ਕੋਈ ਨਹੀਂ। ਬਸ ਆ ਬਹੁਤ
ਆਹੋ, ਉੱਦਾਂ ਸਹੀ ਆ।
ਕੋਈ ਨਹੀਂ, ਕੋਈ ਨਹੀਂ, ਜਿੱਦਾਂ ਦੌੜਦਾ ਉੱਦਾਂ ਦੌੜ ਖੜਿਆ ਤੂੰ।
ਆਹੋ, ਸਹੀ ਆ। ਹਾਂ, ਇੱਦਾਂ ਠੀਕ ਆ, ਚੱਲ।
ਮਾੜਾ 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 ਮਾੜਾ।
ਇੱਧਰ ਹੋ ਗਿਆ।
ਨਹੀਂ, ਉੱਤੇ ਨਾ ਹੁੰਦੇ ਉਹ ਜੀ ਰੱਖ ਲਾ ਵਿੱਚ।
ਨਾ।
ਚੱਕ ਮੜਾ ਕਰ ਚੱਲ ਹੋ ਜਾ, ਪਿੱਛੇ ਰੱਖ ਦੀ ਮੜਾ। ਚੱਲ।
ਭਾਈ ਜੱਟ ਉਦੋਂ ਹੀ ਮਾੜੇ ਨੂੰ।
ਇਹਨੂੰ ਚੱਕ ਕੇ ਇੱਧਰ ਰੱਖ ਲੈ, ਇੱਧਰ ਰੱਖ ਲੈ। ਪਿੱਛੇ ਪਿੱਛੇ ਭਾ ਰੱਖ ਮੇਰੇ।
ਕਿੱਦਾਂ?
ਇੱਧਰ ਰੱਖ ਦੀ ਮੰਮਾ।
ਨਹੀਂ, ਮੈਂ ਫੜਿਆ ਮੋਰ, ਕੋਈ ਨਹੀਂ।
ਇੱਧਰ ਰੱਖ ਲੈ, ਕਰ ਲਾ ਮੂੰਹ, ਕਰ ਲੈ ਕਰ ਬਸ। ਜਾਣ ਤੇ ਮੜਾ ਧੀਰੇ। ਚੱਲ ਚੱਲ ਬਸ। ਗਰਮ ਗਰਮੀ ਹੋ ਗਿਆ।
ਹੋਇਆ ਨਾ, ਮੈਂ ਦੂਜਾ ਬੈਗ ਦੇਖਦਾ ਹੀ ਉਦੋਂ ਔਖਾ।
ਹੈ। ਆਹੋ, ਉਹਦੇ ਕਰਕੇ ਹੀ ਆ। ਬੈਕ ਵੀ ਔਖਾ ਤੇ ਸ਼ਾਇਦ ਚੜ ਹੋ ਜਾਣਾ ਬੈਕ।
ਆਹ ਚਾਹ ਨਾ ਕੇ ਨਹੀਂ ਆ ਬੱਜੀ ਕਰਕੇ ਪਤਾ ਕੀ ਗੱਲ ਹੈ, ਉਹ ਪੰਜਾ ਫਾਦਾ ਚੱਕ ਨਹੀਂ ਹੁੰਦਾ ਤਾਂ ਉਹਦੇ ਕਰਕੇ।
ਨਹੀਂ, ਮੈਨੂੰ ਮੈਂ ਤਾਂ ਚੜ ਜਾ। ਹਾਂ, ਨਹੀਂ, ਇੱਕ ਤਾਂ ਸ਼ਾਇਦ ਚੜ ਹੋ ਜਾਵੇ ਬੈਕ।
ਇੱਥੇ ਤੇ ਵੀ ਰੱਖ ਲਿਆ ਨਾ ਜਦੋਂ ਚਾਰ ਦੇਣਾ।
ਨਹੀਂ, ਇਦਾਂ ਹੀ ਠੀਕ ਆ ਤੂੰ ਹੱਲੇ।
ਨਹੀਂ, ਕੋਈ ਨਹੀਂ।
ਹਾਂ, ਰਿਸਕ ਜਿਹਾ ਨੀ ਲੈਣਾ।
ਨਹੀਂ, ਇਹ ਗੋਡੇ ਕਰਕੇ ਆ ਸਿਰਫ ਦੀ ਰਿਹਾ, ਗੋਡਾ ਮੁੜਦਾ ਨਹੀਂ ਕਰਕੇ।
ਕਿੱਦਾਂ ਗੋਡੇ ਕਰਕੇ ਹੀ ਹੋ ਗਿਆ।
ਸਿੱਧਾ ਤੁਰਨ ਦੀ ਨਹੀਂ ਹੈ ਗੱਲ।
ਬਾਕੀ ਵਿਹੜੇ ਘੁੰਮ ਕੋਈ ਨਹੀਂ ਥੋੜਾ ਟਾਈਮ ਬੈਠ ਕੁਰਸੀ ਤੇ।
ਹਾਂ ਯਾਰ, ਮੜਾਈ ਵੀ ਰਹੀ ਕੁਰਸੀ ਬਸ ਕੁਰਸੀ ਵੱਜੀ ਦੀ। ਹਾਂ, ਹੋਰ ਨਾ ਇਹ ਚ ਹੋਵੇ, ਇਹਨੂੰ ਕੱਢ ਕੇ ਦੇਖੋ ਪਹਿਲਾਂ।
<laughs> ਮੰਡਾਲੀ ਦੀ ਜ਼ਿੰਦਗੀ ਗਈ।
ਦੇਖ ਲਾ।
ਚੱਲ ਬਸ ਬਸ, ਹੈ ਨਹੀਂ ਹੋਰ ਆਪਣੇ ਕੁਪਣੇ ਇੱਥੇ ਨਹੀਂ ਆਏ।
ਇਹ ਨਹੀਂ, ਸੀਜ਼ਨ ਆ ਇਹਨਾਂ ਦਾ ਵੀ।
ਬਾ ਠੀਕ ਹੈ, ਨਹੀਂ ਉੱਦਾਂ ਹੀ ਆਉਣੀ ਹੈ, ਕੱਤੀ ਆਉਣੀ ਕਿੱਥੇ
ਉੱਥੇ ਕਰਾ ਲੋ।
ਇਹਦੀ ਵੀ ਪਿੱਛੇ ਢਾਸ ਚਾਹੀਦੀ ਆ।
ਦੇਖ ਬਹਿ ਗਏ।
ਕਿੱਥੇ ਆ?
ਹਾਂ, ਮਗਰੀ ਤੇਰੇ ਪਿੱਛੇ ਹੋਣਾ ਥੋੜਾ ਹੋਰ।
ਮੈਂ ਕਿਹਾ ਉੱਚੀ ਬੰਨ ਕੇ ਕੁਰਸੀ ਹੋਰ ਲੈ ਆਓ।
ਬਹੁਤ ਆ,
ਨਹੀਂ ਨਹੀਂ ਨਹੀਂ,
ਹਾਂ,
ਬਹੁਤ ਆ।
ਹਾਂ।
ਹੋ ਜਾਣੀ ਆ, ਉੱਥੇ ਬਹਿ ਨਾ ਹੁਣ।
ਕਰਨੀ ਪੈਣੀ ਆ।
ਨਹੀਂ ਨਹੀਂ, ਬਸ ਇੱਦਾਂ ਰਹਿਣੇ।
ਦੇਖ ਲੈ, ਕਿੱਥੇ ਬਹਿ ਕੇ ਕੋਈ
ਆ ਇੱਕ ਮਿੰਟ। ਆਹ ਨਾ ਤੁਸੀਂ ਇੱਕ ਲੱਤ ਫੜਨੀ ਪੈਣੀ ਤੁਹਾਨੂੰ।
ਜੱਫੀ ਪਾ ਲੈਣੀ ਤੇ ਮੋਢੇ ਮੋਢਾ ਰੱਖ ਲਾ।
ਇਹ ਆ ਇੱਧਰ ਰੱਖ।
ਕਿਸੇ ਦੇ ਉੱਤੇ ਤਾਂ ਰੱਖਣੀ ਹੋਊਗੀ, ਉਹ ਵੀ ਲੈ ਕੇ ਆਓ ਜਿਹਦੇ ਉੱਤੇ ਰੱਖਣੀ।
ਉਹਨੂੰ ਲੱਤ ਮੜੀ ਜੀ ਕਰ ਲਓ।
ਨਹੀਂ, ਮੈਂ ਨਾ
ਚੱਕ ਲਾ ਤੁਸੀਂ ਫੜ ਕੇ ਚੱਕ ਲਾ ਤੁਸੀਂ। ਮੈਂ ਦੱਸ ਦਿਨ ਕਰ ਅਭੀ।
ਉਹ ਕੁਰਸੀ ਫੜ ਕੇ ਰੱਖੋ, ਕੁਰਸੀ।
ਨਹੀਂ ਨਹੀਂ ਕਿਤੇ।
ਨਹੀਂ ਨਹੀਂ, ਕਿਤੇ ਨਹੀਂ ਜਾਣੀ ਕੁਰਸੀ। ਕਿੱਥੇ ਗਿਆ ਨਾ?
ਉਹ ਨਹੀਂ, 2 ਮਿੰਟ ਚੱਲ ਕੋਈ ਨੀ, ਦੇਖ ਤੂੰ ਮਾੜਾ ਫੜ, ਮੈਂ ਕਰਦਾ ਜੱਫੀ ਦਾ।
ਉਹ
ਮੰਮੀ, ਕੁਰਸੀਆਂ ਦੇ ਵਿੱਚ।
ਬਾਕੀ ਕੰਫਰਟੇਬਲ ਹੈ, ਦੇਖ ਲੈ ਪੂਰਾ।
ਢਿੱਲਾ ਬਾਈ।
ਕਰਦੇ ਮਾੜੀ ਬਸ।
ਸਹੀ ਆ।
ਮੈਂ ਕਹਿੰਦੀ ਸੀ ਮੰਜੇ ਤੇ ਰੱਖ ਲੈਂਦਾ ਲੱਤ ਘੁਮਾ ਕੇ।
ਕਿਹਦਾ?
ਆਹਾ, ਇਹਦੇ ਉੱਤੇ ਕੰਬਲ ਜਿਹਾ ਰੱਖ ਕੇ ਇਹਦੇ ਉੱਤੇ ਰੱਖ ਦੇਣੀ ਸੀ, ਏਦਾਂ ਨੂੰ ਮੂੰਹ ਕਰ ਲੈਂਦਾ।
ਮੰਜੇ ਤੇ ਮੰਜਾ ਸਿੱਧਾ ਚਾਹੀਦਾ ਫਿਰ।
ਮੰਜੇ ਦਾ ਕਰਾਂਗੇ, ਉਹਨੂੰ ਸਿੱਧੇ ਕਰ ਦੇਣਾ ਸੀ ਉੱਤੇ।
ਹੈਂ?
ਕੁਰਸੀ ਲਿਆਉਂਦੇ ਆ ਅੰਦਰੋਂ, ਲਿਆਵਾਂ ਨਹੀਂ ਤਾਂ।
ਕਿਹੜੀ ਕੁਰਸੀ? ਕੁਰਸੀ ਦਾ ਲੱਤ ਰੱਖ ਦੇ ਆ, ਕੁਰਸੀ ਲੱਤ ਹੀ ਰੱਖ ਦੇ ਸਿੱਧੀ। ਇਦਾਂ ਫਿਰ ਉਹ ਥੋੜਾ ਹੋ ਜਾਂਦਾ ਨਾ। ਆਹ ਤਾਂ ਹੋ ਗਿਆ, ਚੱਲ ਆਹ ਤਾਂ ਬੈਂਡ ਹੋ ਗਿਆ, ਪਰ ਉਹ ਚੱਕਰ ਆ ਉਹ ਲੱਤ ਦਾ। ਹਾਂਜੀ, ਤਾਂ ਫਿਰ ਮੈਂ ਤੇ ਮੰਮੀ ਦੋਨੇ ਜਣੇ ਬੈਠੇ ਆ, ਕੂਲਰ ਚੱਲਦਾ ਆ, ਪਾਣੀ ਪਾਇਆ, ਬਹੁਤ ਵਧੀਆ ਠੰਡੀ ਹਵਾ ਆ। ਕਾਫੀ ਦਿਨਾਂ ਬਾਅਦ ਬਾਹਰ ਨਿਕਲ ਕੇ ਨਾ ਤੇ ਬੜਾ ਮਜ਼ਾ ਜਿਹਾ ਆ ਰਿਹਾ, ਵਧੀਆ ਲੱਗਦਾ ਪਿਆ ਆ। ਤੇ ਹੁਣ ਲੱਤ ਕੁਰਸੀ ਤੇ ਰੱਖ ਕੇ ਆਰਾਮ ਨਾਲ ਮੈਂ ਬੈਠਾ ਹੋਇਆ ਆ ਤੇ ਆਲਾ ਦੁਆਲਾ ਦੇਖ ਰਹੇ ਆ। ਵਿਹੜਾ, ਪਾਪੇ ਹੁਣੀ ਬੈਠੇ ਆ, ਮੱਝਾਂ ਮੁੱਝਾਂ ਬੰਨੀਆਂ ਆ, ਯਾਨੀ ਕਿ ਕਾਫੀ ਵਧੀਆ ਲੱਗਦਾ ਆ। ਇੰਨੇ ਦਿਨਾਂ ਬਾਅਦ ਨਾ ਵੀ ਅੰਦਰੋਂ ਨਿਕਲ ਕੇ ਆਲਾ ਦੁਆਲਾ ਦੇਖ ਕੇ ਮਜ਼ਾ ਆ ਜਾਂਦਾ ਆ, ਬਹੁਤ ਵਧੀਆ ਫੀਲਿੰਗ ਆਉਂਦੀ ਆ। ਐ ਵੀ ਰੋਜ਼ ਹੀ ਆਪਾਂ ਅੰਦਰ ਹੀ ਪਏ ਰਹਿੰਦੇ ਸੀਗੇ ਤੇ ਇੰਨੇ ਬੜਾ ਆਸਰਾ ਜਿਹਾ ਹੋ ਗਿਆ, ਇੰਨੇ ਆਸਰਾ ਹੋ ਗਿਆ ਵੀ ਚੱਲ ਥੋੜਾ ਜਿਹਾ ਵੈਦਰ ਵੂਦਰ ਬੰਦੇ ਦਾ ਹਨਾ, ਵੀ ਮਾਹੌਲ ਚੱਲ ਚੇਂਜ ਜਿਹਾ ਹੋ ਜਾਂਦਾ ਆ, ਵੀ ਇੱਕੋ ਜਗ੍ਹਾ ਪੈ ਪੈ ਕੇ ਬੁਰਾ ਹਾਲ ਹੋ ਜਾਂਦਾ ਅੰਦਰ, ਤੇ ਵਧੀਆ ਲੱਗਦਾ ਪਿਆ ਆ। ਹੈਗੀ ਤਾਂ ਗਰਮੀ ਆ ਉੱਦਾਂ, ਚਲੋ ਠੀਕ ਆ, ਫੇਰ ਵੀ ਬੜੀ ਮੁਸ਼ਕਲ ਆਈ ਬਾਹਰ ਆਉਣ ਨੂੰ। ਪਰ ਆ ਦੇਖ ਲਾ, ਬੈਠਾ ਪਾਪੇ ਦੇ ਕੋਲ ਜ਼ਰੂਰ ਆ, ਪਰ ਪਾਪੇ ਨੂੰ ਹੁਣ ਸਿਆਣਾ ਜ਼ਿਆਦਾ ਹੋ ਗਿਆ ਕਰਕੇ ਨਾ ਉਹਦੀ ਨਿਗਾਹ ਹੁਣ ਕੰਮ ਨਹੀਂ ਕਰਦੀ ਹੈਗੀ, ਨਾ ਸੁਣਦਾ ਵੀ ਉੱਚੀ ਆ ਤੇ ਨਾਲੇ ਨਿਗਾਹ ਵੀ ਕੰਮ ਨਹੀਂ ਕਰਦੀ। ਉਹਨੂੰ ਤਾਂ ਕੋਲ ਬੈਠਾ ਬੰਦਾ ਨਹੀਂ ਦੀਂਹਦਾ ਹੈਗਾ ਵੀ ਮੇਰੇ ਕੋਲ ਕੋਈ ਬੰਦਾ ਬੈਠਾ ਆ। ਤਾਂ ਕਰਕੇ ਹੁਣ ਬੇਡਰ ਜਿਹਾ ਹੋ ਕੇ ਪਾਪੇ ਦੇ ਕੋਲ ਇੱਦਾਂ ਬਹਿ ਗਿਆ ਅੱਜ ਆ ਕੇ, ਨਹੀਂ ਤਾਂ ਮੈਂ ਕਦੀ ਨਹੀਂ ਪਾਪੇ ਮੂਹਰੇ ਇੱਦਾਂ ਆਉਂਦਾ ਵੀ ਮੈਂ ਪਾਪੇ ਨੂੰ ਦੱਸਣਾ ਪਵੇ ਵੀ ਲੱਤ ਹੈ ਨਹੀਂ ਹੈ ਨਾ। ਤੇ ਉਹ ਤਾਂ ਚੱਲ ਹੁਣ ਸਿਆਣਾ ਹੋ ਗਿਆ ਕਰਕੇ ਨਹੀਂ ਪਤਾ ਲੱਗਦਾ ਉਹਨੂੰ, ਤਾਂ ਕਰਕੇ ਹੁਣ ਆਪਾਂ ਨੂੰ ਹੈ ਨਹੀਂ ਇੱਦਾਂ, ਤਾਂ ਬੈਠੇ ਆ, ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕੋਲ ਆ ਕੇ ਬੈਠਾ ਵੀ ਆ ਜਾਂ ਕਿੱਦਾਂ ਵੀ ਆ। ਉਹ ਦੇਖੋ ਆਪਣੀ ਲਾਡੋ, ਲਾਡੋ ਤੇ ਨਾਲ ਵੱਡੀ ਮੱਝ ਜਿਹੜੀ ਪਰੇ ਖੜੀ ਆ, ਉਹਦਾ ਨਾਂ ਹੈ ਕਾਲੀ, ਇਹਦਾ ਨਾਂ ਹੈ ਲਾਡੋ। ਕੱਟਾ ਸੀਗਾ ਆਪਣੇ, ਉਹ ਉੱਥੇ ਬੰਨ੍ਹਿਆ ਹੁੰਦਾ ਸੀ, ਉਹ ਵੇਚਤਾ। ਕੀ ਹੋਇਆ? ਸਾਡਾ ਗੱਭਰੂ ਲੱਸੀ ਮੰਗਦਾ, ਲੱਸੀ ਪੀਣੀ ਹੈ? ਕੋਈ ਨਾ, ਕੋਈ ਨਾ, ਲਿਆਉਂਦੀ ਆ, ਤੂੰ ਟੈਨਸ਼ਨ ਨਾ ਲੈ। ਹੋਰ ਫਿਰ ਕਿਵੇਂ ਆ? ਹੱਥ ਮਾੜਾ ਜਿਹਾ ਹਿਲਾ ਦੇ। ਹਾਂ। ਪੀ ਲਾ, ਪੀ ਲਾ, ਹੋਰ ਲੈ ਲਈਂ। ਅੱਛਾ, ਆਹੋ ਆਹੋ, ਕੋਈ ਨਾ, ਤੂੰ ਪੀ ਜਿੰਨੀ ਪੀਣੀ ਆ। ਹੈਂ?
ਤੇਰੀ ਮਰਜ਼ੀ ਆ।
ਨਹੀਂ ਕੋਈ ਨਾ, ਗੱਡੀ ਲੈ ਲਵਾਂਗੇ ਰੁਕ ਕੇ ਪਾਪਾ, ਟੈਨਸ਼ਨ ਨਾ ਲੈ ਤੂੰ। ਤੈਨੂੰ ਫੇਰ ਝੂਟੇ ਦੇਵਾਂਗੇ ਆਪਾਂ, ਠੀਕ ਆ? ਹੈਂ? ਪਾਪਾ ਕਹਿੰਦਾ ਵੀ ਗੱਡੀ ਲੈ ਲਾ ਹੁਣ, ਹੈਂ, ਕੋਈ ਨਾ ਕੋਈ ਗੱਡੀ ਦੇਖ ਲਾ। ਪਾਪੇ ਨੂੰ ਪਤਾ ਨਹੀਂ ਨਾ ਇੰਨੀ ਗੱਲਬਾਤ, ਨਾ ਨਿਗਾਹ ਕੰਮ ਕਰਦੀ ਆ ਤੇ ਨਾ ਪਾਪਾ ਸੁਣਦਾ ਸੁਣਦਾ ਆ, ਉੱਚੀ ਸੁਣਦਾ ਉਹਨੂੰ। ਤੇ ਬੜਾ ਪਿਆਰਾ ਪਾਪਾ, ਸਾਡੀ ਜਾਨ ਆ। ਹਾਂਜੀ, ਤਾਂ ਹੁਣ ਆਪਾਂ ਕਾਫੀ ਟਾਈਮ ਬਹਿ ਲਿਆ ਆ ਬਾਹਰ ਤੇ ਹੁਣ ਆਪਾਂ ਜਾਂਦੇ ਆ ਅੰਦਰ। ਤੇ ਮੈਂ ਆਪਣੇ ਚਾਚੇ ਦੇ ਮੁੰਡੇ ਨੂੰ ਸੱਦ ਲਿਆ, ਧੀਰੇ ਜਿਹੇ ਨੂੰ। ਇਹ ਆਪਣਾ ਬੜਾ ਯਾਰ ਯਾਰ ਬੇਲੀ ਆ, ਇਕੱਠੇ ਸ਼ੁਰੂ ਤੋਂ ਬਚਪਨ 'ਚ ਵੀ ਖੇਡੇ ਖੂਡੇ, ਵੱਡੇ ਹੋਏ ਆ। ਤੇ ਇਹ ਵਿਚਾਰਾ ਅੰਦਰ ਬਾਹਰ ਕਰਾ ਦਿੰਦਾ ਆ। ਤੇ ਹੁਣ ਦੇਖਦੇ ਆ ਕਿੱਦਾਂ ਜਾ ਹੁੰਦਾ। ਇੱਥੇ ਕਿ ਮੈਂ ਲੱਗਾ ਸੀ ਡਿੱਗਣ ਵੀ ਬਚਾਅ ਹੋ ਗਿਆ ਉੱਥੇ, ਉਹਨੇ ਵੀ ਮੈਨੂੰ ਫੜ ਲਿਆ ਨਾ ਨਾਲ ਹੀ। ਤਾਂ ਬਾਕੀ ਜਦ ਬੜੇ ਔਖੇ ਹੋ ਕੇ ਬਾਹਰ ਆਏ ਸੀ ਤਾਂ ਔਖੇ ਹੋ ਕੇ ਜਾਣਾ ਪੈਣਾ ਅੰਦਰ। ਚਲੋ ਕੋਈ ਨਾ, ਮਾਲਕ ਨੇ ਜਦੋਂ ਆਹ ਟਾਈਮ ਲਿਆਂਦਾ ਅੱਗੇ ਵੀ ਸੈੱਟ ਕਰੂਗਾ। ਤੇ ਦੇਖਿਓ ਜਰੂਰ ਬਲੌਗ ਨੂੰ ਐਂਡ ਤੱਕ। ਨਹੀਂ, ਰੁਕ ਜਾ।
ਪਿੱਛੇ ਪਿੱਛੇ ਕਰ, ਪਿੱਛੇ ਕਰ, ਪਿੱਛੇ।
ਲੈ ਕੇ ਜਾਣਾ ਹੋਊ।
ਕਿੱਦਾਂ?
ਲੈ ਕੇ ਜਾਵਾਂਗੇ।
ਲੈ ਗਏ? ਬਾਹਰ ਔਖਾ ਲਿਆਉਣਾ ਥੋੜਾ ਜਿਹਾ।
ਵੀਲ ਚੇਅਰ ਹੋਵੇ।
ਚੜ੍ਹਾਈ ਕਰਕੇ ਆਈ ਆ।
Wheel chair.
Step ਹੁੰਦੇ ਮੈਂ ਕਹਿੰਦਾ ਸੌਖਾ ਹੀ ਪਤਾ।
ਮੈਂ ਕਹਿੰਦਾ ਸਟੈਪ ਠੀਕ ਸੀਗਾ। ਪਤਾ ਕਾਹਦੇ ਇਹ ਉੱਦਾਂ ਵੀ ਨਾਲੇ ਦੂਜਾ ਨਾ।
ਨਹੀਂ, ਸਟੈਪ ਨਾਲ ਦੱਸ ਕੀ ਹੁੰਦਾ ਮਾੜਾ ਜਿਹਾ ਉੱਥੇ ਸਾਈਡਾਂ ਤੇ ਖੜ ਕੇ ਕਹਿੰਦਾ ਚੱਕ
ਠੀਕ ਨੇ। ਉੱਦਾਂ ਵੀ ਇਹਦੇ ਟੇਪਰ ਜ਼ਿਆਦਾ ਹੁਣ। ਉੱਥੋਂ ਜ਼ਿਆਦਾ ਆ ਟੇਪਰ।
ਅਸੀਂ ਇੱਦਾਂ ਬਣਾਉਣ ਲੱਗੇ ਸੀਗੇ, ਫਿਰ ਥੱਲਿਓਂ ਉਹ ਕਰਤੀ ਸਲੋਪਿੰਗ ਉਹਨੇ।
ਮੈਂ ਕਹਿੰਦਾ ਤੁਸੀਂ ਨਹੀਂ ਜਾਣਾ।
ਨਹੀਂ, ਬਸ ਹੁਣ ਸਹੀ ਹੈ।
ਹਾਂ, ਕੋਈ ਨਹੀਂ, ਇੱਧਰ ਆ ਕੇ ਫਿਰ ਜਾਣਾ।
ਹੈਂ? ਧੂਈ ਨੂੰ ਤਾਂ ਨਹੀਂ ਪੈਂਦੀ ਹੈਗੀ ਬੱਸ। ਕਰਦੇ ਹਾਂ ਆਪਾਂ।
ਆਹ ਡੇਰਾ ਤਾਂ ਆਨਲਾਈਨ ਬਹੁਤ ਆਸਾਨ ਹੈ।
ਲੋ ਜੀ, ਬਾਹਰੋਂ ਆ ਗਏ ਆ, ਬਹੁਤ ਹੀ ਔਖੇ ਸੌਖੇ ਗਏ, ਔਖੇ ਸੌਖੇ ਹੋ ਕੇ ਆਏ ਆ ਅੰਦਰ। ਬੜਾ ਹਲੇ ਔਖਾ ਹੈ ਕੰਮ, ਹੌਲੀ ਹੌਲੀ ਇਹ ਵੀ ਚਲੋ ਹੋ ਜਾਊਗਾ ਸੈੱਟ, ਕੋਈ ਨਾ, ਬਾਬਾ ਜੀ ਕਰਨਗੇ ਕਿਰਪਾ। ਤੇ ਬਾਕੀ ਚਲੋ ਠੀਕ ਆ, ਸਾਰਿਆਂ ਦਾ ਧੰਨਵਾਦ ਬਲੌਗ ਦੇਖਣ ਨੂੰ, ਤੇ ਮਿਲਾਂਗੇ ਆਪਾਂ ਅਗਲੇ ਬਲੌਗ 'ਚ ਜਲਦੀ। ਸਤਿ ਸ੍ਰੀ ਅਕਾਲ ਜੀ।